ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਤਿਹਾਸ ਦੇ ਸੰਬੰਧ ਦੇ ਵਿੱਚ ਜੋ ਕੁਝ ਵਾਪਰਿਆ ਹੁੰਦਾ, ਅਸੀਂ ਕੋਈ ਨਾ ਕੋਈ ਗੱਲ, ਤੁਕ ਐਦਾਂ ਦੀ ਕਰਦੇ ਹਾਂ ਜਿਹੜੀ ਇਤਿਹਾਸ ਦੇ ਨਾਲ ਸੰਬੰਧ ਰੱਖਦੀ ਹੈ। ਐਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਅਸੀਂ ਤਾਂ ਇਤਿਹਾਸ ਦੇ ਨਾਲ ਨਾਲ ਚੱਲ ਰਹੇ ਹਾਂ। ਤੇ ਐਸੇ ਕਰਕੇ ਕਾਮਰੇਡ ਜਾਂ ਇੰਡੀਅਨ ਸਟੇਟ ਸਾਨੂੰ ਇਤਿਹਾਸ ਤੋਂ ਹਮੇਸ਼ਾ ਦੂਰ ਕਰਨ ਦੀ ਸੋਚਦੀ ਹੈ। ਤਾਂ ਹੀ ਜਿਹੜੇ ਪ੍ਰਚਾਰਕ ਨੇ, ਕਥਾਵਾਚਕ ਨੇ, ਉਹਨਾਂ ਨੂੰ ਇਸ ਗੱਲ ਲਈ ਵਿਸ਼ੇਸ਼ ਹਦਾਇਤਾਂ ਨੇ ਕਿ ਇਤਿਹਾਸ ਨੂੰ ਬ੍ਰਾਹਮਣਵਾਦੀ ਜਿਹੜੀ ਵਿਚਾਰਧਾਰਾ ਉਹਦੇ ਨਾਲ ਤਾਂ ਜੋੜ ਕੇ ਰੱਖੋ, ਸਿੱਖ ਵਿਚਾਰਧਾਰਾ ਜਾਂ ਆਧੁਨਿਕ ਤੌਰ ਦੇ ਉੱਤੇ ਜਿਹੜੀ ਸਿੱਖਾਂ ਦੀ ਲੜਾਈ ਆ ਉਹਦੇ ਨੇੜੇ ਤੱਕ ਨਾ ਆਉਣ ਦਿਓ, ਦੂਰ ਦੂਰ ਰੱਖੋ, ਤਾਂ ਕਿ ਇਹ ਦਿੱਲੀ ਜਿੱਤਣਗੇ ਤਾਂ ਫਿਰ ਇਹ ਦਿੱਲੀ ਲੁੱਟਣਗੇ ਵੀ। ਸੋ ਇਹ ਦਿੱਲੀ ਸਿੱਖ ਐਮਪਾਇਰ ਦਾ, ਸਿੱਖ ਸਟੇਟ ਦਾ, ਖਾਲਿਸਤਾਨ ਦਾ ਹਿੱਸਾ ਵੀ ਹੋਊਗੀ ਤੇ ਨਿਰਸੰਦੇਹ ਪੱਕੇ ਤੌਰ ਦੇ ਉੱਤੇ ਹੋਣੀ ਆ। ਕੰਧ ਖਿੱਚੀ ਹੋਈ ਆ, ਅੱਧੀ ਅੱਧੀ ਆ ਦਿੱਲੀ, ਲੁਟੀਅਨ ਦੀ ਦਿੱਲੀ ਤੇ ਦੂਜੀ ਦਿੱਲੀ ਜਿਹੜੀ ਬਾਕੀ ਦਾ ਹਿੱਸਾ ਦਿੱਲੀ ਦਾ, ਉਹ ਜਿੱਥੇ ਰਕਾਬਗੰਜ ਸਾਹਿਬ ਹੈ ਗੁਰਦੁਆਰਾ ਤੇ ਬੰਗਲਾ ਸਾਹਿਬ ਗੁਰਦੁਆਰਾ, ਸੀਸਗੰਜ ਸਾਹਿਬ, ਇਹ ਮਾਤਾ ਸੁੰਦਰੀ ਜੀ ਦਾ ਗੁਰਦੁਆਰਾ, ਮਜਨੂ ਕਾ ਟਿੱਲਾ ਗੁਰਦੁਆਰਾ, ਮੋਤੀ ਬਾਗ ਗੁਰਦੁਆਰਾ ਤੇ ਪੰਜਾਬੀ ਬਾਗ ਦਾ ਗੁਰਦੁਆਰਾ, ਇਹ ਸਾਰੇ ਇਤਿਹਾਸਕ ਗੁਰਦੁਆਰੇ ਨੇ। ਤੇ ਇਹ ਜਿਹੜਾ ਏਰੀਆ, ਇਲਾਕਾ, ਇਹ ਬਹੁਤ ਵੱਡਾ ਇਲਾਕਾ, ਅੱਧੀ ਤੋਂ ਜ਼ਿਆਦਾ ਦਿੱਲੀ ਹੈ, 60-70% ਦਿੱਲੀ ਦਾ ਹਿੱਸਾ ਬਣਦਾ। ਸੋ ਇਹ ਸਾਰੀ ਦਿੱਲੀ ਜਿਹੜੀ ਹੈ ਇਹ ਬਣਨੀ ਬਣਨੀ ਹੈ ਖਾਲਸੇ ਦਾ ਹਿੱਸਾ। ਸੋ ਇਹ ਐਦਾਂ ਨਹੀਂ ਹੈ, ਲਿਖਾਈ ਹੋਈ ਆ ਸਿੰਘਾਂ ਨੇ ਕਾਗਜ਼ੀ ਪੱਤਰੀ। ਹੁਣ ਤਾਂ ਭਾਵੇਂ ਜਿਹਦੀ ਮਰਜ਼ੀ ਮਲਕੀਤ ਉਹਨਾਂ ਨੇ ਸ਼ੋਅ ਕੀਤੀ ਹੋਵੇ। ਇਹ ਜਿਹੜੇ ਜੱਸਾ ਸਿੰਘ, ਬਘੇਲ ਸਿੰਘ, ਇਹ ਜਿਹੜੇ ਸਾਡੇ ਯੋਧੇ ਸਨ, ਜਰਨੈਲ ਸਨ, ਸਿੱਖ ਜਰਨੈਲ ਸਨ, ਉਹਨਾਂ ਨੇ ਉਸ ਵੇਲੇ ਦੇ ਬਾਦਸ਼ਾਹਾਂ ਕੋਲੋਂ ਲਿਖਵਾਈ ਹੋਈ ਹੈ। ਐਸੇ ਕਰਕੇ ਉਹਨਾਂ ਨੂੰ ਛੱਡਿਆ ਸੀ, ਐਸੇ ਕਰਕੇ ਬਚੇ ਸਨ। ਹੁਣ ਜਦੋਂ ਮੋਦੀ ਦੀ ਗੱਲ ਚੱਲਦੀ ਹੈ, ਟਰੰਪ ਦੀ ਗੱਲ ਚੱਲਦੀ ਹੈ, ਤਾਂ ਇੱਥੇ ਜਿਹੜੀ ਬੰਦ ਕਮਰਾ ਗੱਲਬਾਤ ਹੋਈ ਹੈ, ਕੀ ਪਤਾ ਮੋਦੀ ਨੇ ਕੀ ਲਿਖ ਕੇ ਦਿੱਤਾ। ਇੱਕ ਗੱਲ ਹੋਰ ਹੈ ਕਿ ਸਿੱਖਾਂ ਨੂੰ ਜਿਹੜਾ ਸੋਵਰੇਨਟੀ ਹੈ ਜਿਹੜੀ ਸਿੱਖਾਂ ਦੀ, ਸਿੱਖਾਂ ਨੂੰ ਸੋਵਰੇਨਟੀ ਅਕਾਲ ਪੁਰਖ ਨੇ ਆਪ ਦਿੱਤੀ ਹੈ। 10 ਗੁਰੂ ਸਾਹਿਬਾਨ, 10 ਗੁਰੂ ਸਾਹਿਬਾਨ, ਜੋਤ ਬਦਲਦੀ ਰਹੀ, ਜੋਤ ਇੱਕ ਗੁਰੂ ਜੋਤੀ ਜੋਤ ਸਮਾਉਂਦੇ ਰਹੇ, ਆਪਣੀ ਜੋਤ ਦੂਜੇ ਗੁਰੂ 'ਚ ਪਰਿਵਰਤਿਤ ਕਰਦੇ ਰਹੇ। 10 ਗੁਰੂ ਸਾਹਿਬਾਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੀ ਜੋਤ ਆ ਉਹ ਪੰਜਾਂ ਪਿਆਰਿਆਂ ਦੇ ਵਿੱਚ ਦੇ ਦਿੱਤੀ, ਖਾਲਸਾ ਨੂੰ ਬਣਾ ਦਿੱਤਾ। ਖਾਲਸਾ ਕੋਈ ਇੱਕ ਬੰਦਾ ਥੋੜ੍ਹੀ ਹੈ। ਖਾਲਸਾ ਕੋਈ ਇੱਕ ਬੰਦੇ ਦੇ ਨਾਮ ਪਿੱਛੇ ਲਾ ਕੇ ਖਾਲਸਾ ਨਹੀਂ ਨਾ ਬਣ ਸਕਦਾ। ਖਾਲਸਾ ਤਾਂ ਇੱਕ ਸਟੇਟ ਹੈ, ਖਾਲਸਾ ਤਾਂ ਇੱਕ ਸੋਵਰਨ ਪ੍ਰਭੂ ਸੱਤਾ ਗੁਰੂ ਦੀ, ਅਕਾਲ ਪੁਰਖ ਦੀ। ਤਾਂ ਹੀ ਕਹਿੰਦੇ ਨੇ ਰਾਜ ਕਰੇਗਾ ਖਾਲਸਾ। ਇਹ ਤਾਂ ਗੱਲ ਬਣੀ ਹੈ, ਖਾਲਸਾ ਸੋਵਰਨ ਹੈ। ਉੱਥੋਂ ਸਿੱਖ ਸੋਵਰੇਨਟੀ ਹੋਂਦ ਧਾਰਨ ਕਰਦੀ ਹੈ, ਉੱਥੋਂ ਚੱਲੀ ਆ ਰਹੀ ਹੈ ਸਾਡੀ ਬਾਦਸ਼ਾਹਤ।